ਰੀਲ ਪਾ ਦੀ ਉਹਦੀ, ਬਣਾ ਰਹੀ।
ਹਾਲਾਤ ਤਾਂ ਬਹੁਤ ਬੁਰੇ ਹੋ ਰਹੇ, ਤੁਸੀਂ ਦੇਖੀ ਜਾਂਦੇ ਹੋ। ਚਲੋ ਤੁਸੀਂ ਆਏ ਹੋ, ਤੁਹਾਡਾ ਵੀ ਧੰਨਵਾਦ ਹੈ। ਤੇ ਅਸੀਂ ਤਾਂ ਮੰਗ ਆਹੀ ਕਰਦੇ ਹਾਂ ਵੀ ਸਾਰਾ ਕੁਝ ਜਿੰਨਾ ਸਾਥੋਂ ਮੰਗਿਆ ਜੀ, ਇਹਦਾ ਐਸਟੀਮੇਟ ਬਣਵਾ ਕੇ ਅਸੀਂ ਸਾਰਾ ਕੁਝ ਦੇ ਦਿੱਤਾ ਜੀ। ਉਹਦੇ ਛੇਤੀ ਛੇਤੀ ਗ੍ਰਾਂਟ ਆਵੇ, ਅਸੀਂ ਵੀ ਜਵਾਬ ਦਿੰਦੇ ਹੋਈਏ ਲੋਕਾਂ ਨੂੰ। ਮੀਂਹ ਪਿੱਛੋਂ ਆਉਂਦਾ, ਮਾਸਟਰ ਪਹਿਲਾਂ ਫੋਨ ਕਰ ਲੈਂਦੇ ਸਾਨੂੰ ਜੀ ਆਓ ਸਕੂਲ 'ਚ, ਕਮੇਟੀਆਂ ਕਰ ਲੈਂਦੀਆਂ ਫੋਨਾਂ, ਚੇਅਰਮੈਨ ਸਾਹਿਬ ਦੇ ਉਦੋਂ ਫੋਨ ਇਹ ਕਰ ਦਿੰਦੇ ਆ। ਤਾਂ ਕਹਿਣਾ ਵੀ ਛੇਤੀ ਤੋਂ ਛੇਤੀ ਜਿੰਨਾ।
ਤੇ ਮੈਂ ਕਹਿਣਾ ਚਾਹੁੰਦਾ ਵੀ ਸਾਡੇ ਪਿੰਡ 'ਚ ਆਏ ਸਾਲ ਇਹੀ ਸਮੱਸਿਆ ਆਉਂਦੀ ਹੈ ਸਾਡੇ ਸਕੂਲ 'ਚ ਜੀ। ਇਹ ਪ੍ਰਾਇਮਰੀ ਸਕੂਲ 'ਚ ਸਾਰਾ ਪਾਣੀ ਖੜਾ ਜੀ, ਇੱਥੇ ਗੋਡੇ ਗੋਡੇ ਪਾਣੀ ਖੜਾ ਹੈ। ਅੰਦਰ ਜਾ ਕੇ ਦੇਖ ਲਓ, ਸਾਰਾ ਕੁਝ ਭਿੱਜਿਆ ਪਿਆ। ਇਹਦੇ ਨਾਲ ਅੰਦਰ ਫਰਿੱਜ ਵੀ ਭਿੱਜਿਆ ਪਿਆ, ਉਹਦੇ ਨਾਲ ਕਰੰਟ ਵੀ ਆ ਸਕਦਾ ਤੇ ਸਾਡੇ ਬੱਚਿਆਂ ਦਾ ਨੁਕਸਾਨ ਵੀ ਹੋ ਸਕਦਾ। ਇਸੇ ਕਰਕੇ ਮੈਂ ਸਾਰੇ ਮਹਿਕਮੇ ਨੂੰ ਦਰਖਾਸਤ ਕਰਦਾ ਵੀ ਇਸ ਦੀ ਬਿਲਡਿੰਗ ਉੱਚੀ ਚੱਕੀ ਜਾਵੇ ਤੇ ਸਾਡੇ ਬੱਚਿਆਂ ਨੂੰ ਬਚਾਇਆ ਜਾਵੇ।
ਬਹੁਤ ਵੱਡਾ ਨੁਕਸਾਨ ਹੈ ਜੀ ਆਹ। ਇਹਦੇ ਵਿੱਚ ਰੱਬ ਨਾ ਕਰੇ ਕੋਈ ਲਾਈਟ ਦਾ ਸੰਪਰਕ ਹੋ ਜਾਂ ਅਰਥ ਹੋ ਜੇ, ਬੱਚਿਆਂ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ। ਬੱਚਿਆਂ ਨੂੰ ਛੁੱਟੀ ਕਰਨੀ ਪੈਂਦੀ ਹੈ ਜਦੋਂ ਮਤਲਬ ਕਿ ਮੀਂਹ ਆਉਂਦਾ। ਬੱਦਲਾਂ ਨੂੰ ਦੇਖ ਕੇ ਟੀਚਰ ਵਿਚਾਰੇ ਡਰਨ ਲੱਗ ਜਾਂਦੇ ਆ ਵੀ ਬੱਚਿਆਂ ਨੂੰ ਛੁੱਟੀ ਕਰਨੀ ਪਈ। ਤੇ ਮੈਨੂੰ ਐਂ ਲੱਗਦਾ ਵੀ ਸਾਡਾ ਸਕੂਲ ਅਜੇ 5-7 ਦਿਨ ਨਹੀਂ ਖੁੱਲਦਾ, ਕਿਉਂਕਿ ਹਜੇ ਵਰਖਾ ਦੇ 2-3 ਦਿਨ।
ਕਿੰਨੇ ਕੁ ਦਿਨ ਸਮੱਸਿਆ ਬਾਈ ਜੇ ਆਪਾਂ ਗੱਲ ਕਰੀਏ?
ਇਹ ਤਾਂ ਬਹੁਤ ਸਾਲ ਹੋ ਗਏ ਜੀ ਇਸ ਸਮੱਸਿਆ ਦਾ, ਪਤਾ ਘੱਟੋ ਘੱਟ 7-8 ਸਾਲਾਂ ਦੀ ਸਮੱਸਿਆ ਜੀ।
ਕੀ ਮੰਗ ਕਰਦੇ ਹੋ ਜੀ ਹੁਣ?
ਅਸੀਂ ਤਾਂ ਮੰਗ ਤਾਂ ਜੀ, ਅਸੀਂ ਮੰਗ ਪੱਤਰ ਐਸਟੀਮੇਟ ਲਵਾ ਕੇ ਵੀ ਦਿੱਤਾ ਹੋਇਆ ਸਿੱਖਿਆ ਵਿਭਾਗ ਨੂੰ ਉਹਨੂੰ ਉੱਚਾ ਚੱਕਣ ਲਈ, ਪਰ ਹਜੇ ਤੱਕ ਸਾਨੂੰ ਕੋਈ ਗ੍ਰਾਂਟ ਨਹੀਂ ਆ ਰਹੀ ਇਹਦੀ। ਅਸੀਂ ਤਾਂ ਮੰਗ ਕਰਦੇ ਹਾਂ ਵੀ ਸਾਨੂੰ ਛੇਤੀ ਛੇਤੀ ਗ੍ਰਾਂਟ ਦਿੱਤੀ ਜਾਵੇ, ਇਹਨੂੰ ਉੱਚਾ ਚੱਕ ਕੇ ਅਸੀਂ ਸਾਡੇ ਸਕੂਲ ਨੂੰ ਵਧੀਆ ਚਲਾ ਸਕੀਏ।